ਊਰਜਾ ਮੰਤਰੀ ਸਟੀਫਨ ਲੇਚੇ ਦੇ ਦਫ਼ਤਰ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਓਨਟਾਰੀਓ ਨੇ ਸੰਯੁਕਤ ਰਾਜ ਅਮਰੀਕਾ ਨੂੰ ਨਿਰਯਾਤ ਦੇ ਉੱਤੇ ਬਿਜਲੀ ਸਰਚਾਰਜ ਲਾਗੂ ਹੋਣ ਤੋਂ ਲਗਭਗ ਦੋ ਲੱਖ ਤੇ ਸੱਠ ਹਜ਼ਾਰ ਡਾਲਰ ਜਿਹੜੇ ਨੇ ਉਹ ਇਕੱਠੇ ਕੀਤੇ ਨੇ। ਪ੍ਰੀਮੀਅਰ ਡਗ ਫੋਰਡ ਨੇ ਦਸ ਮਾਰਚ ਨੂੰ ਐਲਾਨ ਕੀਤਾ ਕਿ ਓਨਟਾਰੀਓ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਕੈਨੇਡੀਅਨ ਸਮਾਨ ਦੇ ਉੱਤੇ ਜਿਹੜੇ ਜਵਾਬੀ ਟੈਰਿਫ ਲਗਾਏ ਗਏ ਨੇ, ਉਹਨਾਂ ਟੈਰਿਫਾਂ ਦੇ ਜਵਾਬ ਦੇ ਵਿੱਚ ਤਿੰਨ ਰਾਜਾਂ ਦੇ ਇੱਕ ਪੁਆਇੰਟ ਪੰਜ ਮਿਲੀਅਨ ਘਰਾਂ ਨੂੰ ਭੇਜੀ ਜਾਣ ਵਾਲੀ ਬਿਜਲੀ ਦੇ ਉੱਤੇ ਪੱਚੀ ਫੀਸਦ ਸਰਚਾਰਜ ਲਗਾ ਰਿਹਾ ਹੈ। ਉਹਨਾਂ ਨੇ ਟਰੰਪ ਦਾ ਧਿਆਨ ਜਿਹੜਾ ਉਹ ਖਿੱਚਿਆ, ਜਿਸ ਨੇ ਫਿਰ ਐਲਾਨ ਕੀਤਾ ਕਿ ਓਨਟਾਰੀਓ ਦੇ ਬਿਜਲੀ ਸਰਚਾਰਜ ਦੇ ਜਵਾਬ ਦੇ ਵਿੱਚ ਕੈਨੇਡਾ ਤੋਂ ਸਟੀਲ ਤੇ ਐਲੂਮੀਨੀਅਮ ਅਤੇ ਆਉਣ ਵਾਲੇ ਟੈਰਿਫਾਂ ਨੂੰ ਜਿਹੜਾ ਉਹ ਦੁੱਗਣਾ ਕਰਕੇ ਪੰਜਾਹ ਫੀਸਦ ਕਰ ਦੇਣਗੇ। ਪਰ ਠੰਡੇ ਦਿਮਾਗਾਂ ਨੇ ਅੰਤ ਦੇ ਵਿੱਚ ਜਿੱਤ ਜਿਹੜੀ ਹੈ ਉਹ ਪ੍ਰਾਪਤ ਕੀਤੀ ਹੈ। ਔਰ ਜਦੋਂ ਅਮਰੀਕੀ ਵਣਜ ਸਕੱਤਰ ਹਾਵਰਡ ਲੁਟਨੀਕ ਨੇ ਫੋਰਡ ਅਤੇ ਕੁਝ ਸੰਘੀ ਜਿਹੜੇ ਨੇ ਸੰਘੀ ਮੰਤਰੀਆਂ ਨੂੰ ਇੱਕ ਮੀਟਿੰਗ ਦੇ ਲਈ ਉਹਨਾਂ ਨੂੰ ਬੁਲਾਇਆ, ਵਾਸ਼ਿੰਗਟਨ ਡੀਸੀ ਦੇ ਵਿੱਚ ਸੱਦਾ ਦਿੱਤਾ, ਤਾਂ ਵਾਈਟ ਹਾਊਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਇਹ ਸਟੀਲ ਅਤੇ ਐਲੂਮੀਨੀਅਮ ਜਿਹੜੇ ਟੈਰਿਫ ਨੇ ਉਹਨਾਂ ਦੇ ਲਈ ਮੂਲ ਪੱਚੀ ਫੀਸਦ ਦੇ ਉੱਤੇ ਕਾਇਮ ਰਹੇਗਾ ਤੇ ਫੋਰਡ ਬਿਜਲੀ ਜਿਹੜੀ ਹੈ ਉਹ ਸਰਚਾਰਜ ਨੂੰ ਮੁਅੱਤਲ ਜਿਹੜਾ ਉਹ ਕਰਨ ਦੇ ਲਈ ਸਹਿਮਤ ਹੋ ਗਏ। ਲੇਸ਼ੇ ਦੇ ਦਫ਼ਤਰ ਨੇ ਕਿਹਾ ਹੈ ਕਿ ਸਰਚਾਰਜ ਲਾਗੂ ਹੋਣ ਦੇ ਇੱਕ ਦਿਨ ਦੇ ਦੌਰਾਨ ਓਨਟਾਰੀਓ ਦੇ ਸਿਸਟਮ ਆਪਰੇਟਰ ਨੇ ਲਗਭਗ ਛੱਬੀ ਹਜ਼ਾਰ ਜਿਹੜੀ ਹੈ ਉਹ ਮੈਗਾਵਾਟ ਘੰਟੇ ਜਿਹੜੇ ਨੇ ਉਹ ਸੰਯੁਕਤ ਸਿਸਟਮ ਆਪਰੇਟਰ ਨੇ ਲਗਭਗ ਛੱਬੀ ਹਜ਼ਾਰ ਮੈਗਾਵਾਟ ਘੰਟੇ ਸੰਯੁਕਤ ਰਾਜ ਅਮਰੀਕਾ ਨੂੰ ਨਿਰਯਾਤ ਕੀਤੇ, ਜਿਸ ਦੇ ਨਾਲ ਲਗਭਗ ਦੋ ਲੱਖ ਸੱਠ ਹਜ਼ਾਰ ਜਿਹੜੇ ਨੇ ਉਹ ਇਕੱਠੇ ਕੀਤੇ ਗਏ। ਉਹਨਾਂ ਕਿਹਾ ਹੈ ਕਿ ਸਾਡੀ ਸਰਕਾਰ ਨੇ ਕੈਨੇਡੀਅਨ ਨੌਕਰੀਆਂ ਤੇ ਪਰਿਵਾਰਾਂ ਦੀ ਰੱਖਿਆ ਦੇ ਲਈ ਜਿਹੜਾ ਹੈ ਉਹ ਇੱਕ ਅਸਥਾਈ ਬਿਜਲੀ ਨਿਰਯਾਤ ਸਰਚਾਰਜ ਸ਼ੁਰੂ ਕਰਕੇ ਤੁਰੰਤ ਜਿਹੜਾ ਹੈ ਉਸ ਤੇ ਨਿਰਯਾਤ ਜਿਹੜਾ ਉਹ ਕਾਰਵਾਈ ਕਰਨ ਦੇ ਲਈ ਕੀਤੀ। ਔਰ ਇਹਨਾਂ ਨੇ ਇੱਕ ਸਪਸ਼ਟ ਸੰਦੇਸ਼ ਦਿੱਤਾ ਕਿ ਓਨਟਾਰੀਓ ਰਾਸ਼ਟਰਪਤੀ ਟਰੰਪ ਦੇ ਅਣਉਚਿਤ ਟੈਰਿਫਾਂ ਦੇ ਅੱਗੇ ਪਿੱਛੇ ਨਹੀਂ ਹਟੇਗਾ। ਜਦੋਂ ਸਰਕਾਰ ਨੇ ਪਹਿਲੀ ਵਾਰ ਸਰਚਾਰਜ ਪੇਸ਼ ਕੀਤਾ ਸੀ ਤਾਂ ਕਿਹਾ ਸੀ ਕਿ ਕਿਸੇ ਵੀ ਮਾਲੀਏ ਦੀ ਕਰਮਚਾਰੀਆਂ, ਪਰਿਵਾਰਾਂ ਅਤੇ ਕਾਰੋਬਾਰਾਂ ਦੀ ਸਹਾਇਤਾ ਦੇ ਲਈ ਮਦਦ ਕੀਤੀ ਜਾਏਗੀ, ਪਰ ਉਸ ਦੇ ਦਫ਼ਤਰ ਨੇ ਇਸ ਬਾਰੇ ਜਿਹੜਾ ਉਹ ਕਿਹਾ ਕਿ ਸਹਾਇਤਾ ਦੇ ਨਾਲ ਨਾਲ ਇਸ ਦੀ ਪੁਸ਼ਟੀ ਕੀਤੀ ਜਾਵੇਗੀ, ਪਰ ਇਨਕਾਰ ਜਿਹੜਾ ਉਹ ਇਸ ਤੋਂ ਕਰ ਦਿੱਤਾ ਕਿ ਪੈਸੇ ਕਿੱਥੇ ਜਾਣਗੇ। ਸੂਬੇ ਨੇ ਪਹਿਲਾ ਅੰਦਾਜ਼ਾ ਸਰਚਾਰਜ ਲਾਗੂ ਹੋਣ ਦੇ ਨਾਲ ਹਰ ਰੋਜ਼ ਜਿਹੜਾ ਉਹ ਤਕਰੀਬਨ ਤਿੰਨ ਹਜ਼ਾਰ ਤੋਂ ਚਾਰ ਹਜ਼ਾਰ ਦਾ ਮਾਲੀਆ ਪੈਦਾ ਕਰੇਗਾ।